PB Today channel ਤੇ ਖਬਰਾਂ ਦਾ ਸਿਲਸਿਲਾ ਜਾਰੀ ਹੈ। ਬਲਾਕ ਨੂਰਪੁਰ ਬੇਦੀ ਦੇ ਪਿੰਡ ਚੱਜ ਦੇ ਭਾਰਤੀ ਫੌਜ ਲੈਂਸ ਨਾਇਕ ਦੇ ਅਹੁਦੇ ਤੇ ਤੈਨਾਤ ਉਨੱਤੀ ਸਾਲਾ ਸੈਨਿਕ ਬਲਜੀਤ ਸਿੰਘ ਉਸ ਸਮੇਂ ਸ਼ਹਾਦਤ ਦਾ ਜਾਮ ਪੀ ਗਿਆ, ਜਦੋਂ ਦੁਸ਼ਮਣ ਦਾ ਸਾਹਮਣਾ ਕਰਦੇ ਸਮੇਂ ਫੌਜ ਦੀ ਅਰਮਾਦਾ ਗੱਡੀ ਰਾਜੌਰੀ ਨਜ਼ਦੀਕ ਦੋ ਸੌ ਫੁੱਟ ਡੂੰਘੀ ਖੱਡ ਵਿੱਚ ਡਿੱਗ ਪਈ, ਜਿਸ ਵਿੱਚ ਸਵਾਰ ਹੋਰ ਚਾਰ ਸੈਨਿਕ ਗੰਭੀਰ ਜ਼ਖਮੀ ਹੋ ਗਏ, ਜਦਕਿ ਸੈਨਿਕ ਬਲਜੀਤ ਸਿੰਘ ਪੁੱਤਰ ਸੰਤੋਖ ਸਿੰਘ ਇਸ ਹਾਦਸੇ ਵਿੱਚ ਸ਼ਹੀਦ ਹੋ ਗਏ, ਜਿਨ੍ਹਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਵਿਖੇ ਸਰਕਾਰੀ ਸਨਮਾਨਾਂ ਨਾਲ ਕਰ ਦਿੱਤਾ ਗਿਆ ਹੈ। ਬਲਜੀਤ ਸਿੰਘ ਦੀ ਸ਼ਹੀਦੀ ਦੀ ਖਬਰ ਸੁਣਦੇ ਸਾਰ ਹੀ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਗਿਆ। ਇਸ ਮੌਕੇ ਫੌਜ ਦੀ ਟੁਕੜੀ ਨੇ ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ। ਇਸ ਤੋਂ ਇਲਾਵਾ ਐਸਡੀਐਮ, ਨਾਇਬ ਤਹਿਸੀਲਦਾਰ ਨੂਰਪੁਰ ਬੇਦੀ ਰਿਤੂ ਕਪੂਰ, ਹਲਕਾ ਵਿਧਾਇਕ ਦਿਨੇਸ਼ ਚੱਡਾ, ਐਮਐਲਏ ਅਮਰਜੀਤ ਸੰਦੋਆ, ਭਾਜਪਾ ਜ਼ਿਲ੍ਹਾ ਪ੍ਰਧਾਨ ਅਜੇਬੀਰ ਸਿੰਘ ਲਾਲਪੁਰਾ, ਮੋਰਚੇ ਦੇ ਕਨਵੀਨਰ ਗੌਰਵ ਰਾਣਾ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਕਈ ਪਿੰਡਾਂ ਦੇ ਪਤਵੰਤੇ ਹਾਜ਼ਰ ਸਨ। ਦੇਖਦੇ ਹਾਂ ਸਟਾਫ ਰਿਪੋਰਟਰ ਦਲਜੀਤ ਚਨੌਲੀ ਵੱਲੋਂ ਭੇਜੀ ਗਈ ਇਸ ਦੁਖਦਾਈ ਮਾਹੌਲ ਦੀ ਪੂਰੀ ਰਿਪੋਰਟ।
ਵੀ ਪਹੁੰਚੇ ਹੋ।
ਸਾਰੇ ਇਲਾਕੇ ਵਾਸਤੇ, ਪਰਿਵਾਰ ਵਾਸਤੇ ਬੜੀ ਦੁਖਦਾਈ ਘਟਨਾ। ਸਿਰਫ ਉਨੱਤੀ ਸਾਲ ਦਾ ਸਾਡਾ ਨੌਜਵਾਨ ਅ, ਅ, ਭਾਰਤੀ ਫੌਜ ਦੇ ਵਿੱਚ ਸੇਵਾਵਾਂ ਨਿਭਾਉਂਦਾ ਹੋਇਆ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਸੋ ਪਹਿਲਾਂ ਵੀ ਸਾਡੇ ਇਲਾਕੇ ਦੇ ਕਈ ਜਿਹੜੇ ਨੌਜਵਾਨ ਹੈ, ਉਹ ਸ਼ਹੀਦ ਹੋਏ ਨੇ। ਵਾਹਿਗੁਰੂ ਪਰਮਾਤਮਾ ਦੇ ਅੱਗੇ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਇਹ ਜਿਹੜਾ ਬਾਰਡਰਾਂ ਦੇ ਉੱਪਰ ਕੋਈ ਇੱਦਾਂ ਦਾ ਮਾਹੌਲ ਬਣੇ ਕਿ ਹੋਰ ਮਾਵਾਂ ਦੇ ਪੁੱਤ ਆਪਣੀ ਜਾਨ ਨਾ ਗਵਾਉਣ।
ਸਰ, ਪਰਿਵਾਰ ਲਈ ਤੁਸੀਂ ਪੰਜਾਬ ਸਰਕਾਰ ਵੱਲੋਂ ਕੋਈ?
ਗੌਰਮੈਂਟ ਦੀ ਜਾਂ ਵੈਸੇ ਤਾਂ ਜੋ ਜਿਹੜਾ ਪਰਿਵਾਰ ਦਾ ਘਾਟਾ ਕਿਸੇ ਵੀ ਕੀਮਤ 'ਤੇ ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਵੀ ਤਰ੍ਹਾਂ ਨੂੰ ਤੋਲਿਆ ਜਾ ਸਕਦਾ, ਪਰ ਗੌਰਮੈਂਟ ਦੀ ਪਾਲਿਸੀ ਮੁਤਾਬਕ ਇਹ ਜਿਹੜੀ ਵੀ ਸਪੋਰਟ ਹੈ, ਉਹ ਕੀਤੀ ਜਾਵੇਗੀ।
ਜਦੋਂ ਕਾਲ ਸਾਨੂੰ ਤਾਂ ਐਕਸੀਡੈਂਟ ਦੀ ਕਾਲ ਆਈ ਸੀ ਜੀ।
ਅੱਛਾ।
ਉਹ ਤੋਂ ਬਾਅਦ ਫਿਰ ਕੱਲ੍ਹ ਸਾਨੂੰ ਦੁਪਹਿਰ ਤੋਂ ਬਾਅਦ ਪਹਿਲਾਂ ਪਤਾ ਲੱਗਿਆ ਵੀ ਮਤਲਬ ਡੈਥ ਹੋ ਗਈ ਉਹਨਾਂ ਦੀ। ਇੱਕੋ ਇੱਕ ਘਰ ਦਾ ਚਿਰਾਗ ਸੀ, ਉਹ ਕਮਾਉਣ ਵਾਲਾ ਸੀ ਬੰਦਾ। ਤੇ ਬੰਦਾ ਬੜਾ ਸੰਘਰਸ਼ ਕੀਤਾ ਜੀ ਮੁੰਡੇ ਨੇ, ਬਹੁਤ ਹੀ ਜ਼ਿਆਦਾ ਸੰਘਰਸ਼ ਕੀਤਾ ਉਹਨੇ।
ਬੜਾ ਗਰੀਬ ਪਰਿਵਾਰ ਸੀ,
ਹੂੰ।
ਤੇ ਸਾਰਾ ਘਰ ਦਾ ਕਾਰੋਬਾਰ ਉਹਦੇ ਤੇ ਚੱਲ ਰਿਹਾ ਸੀ, ਜੋ ਵੀ ਹੈਗਾ। ਮਤਲਬ ਛੋਟਾ ਭਰਾ ਘਰੇ ਵਿਹਲਾ ਆ, ਪਿਤਾ ਦੀ ਡੈਥ ਹੋ ਗਈ, ਅੱਠ ਮਹੀਨੇ ਪਹਿਲਾਂ ਡੈਥ ਹੋਈ ਆ।
ਅੱਛਾ।
ਡੇਢ ਸਾਲ ਵਿਆਹ ਸ਼ਾਦੀ ਹੋਈ ਨੂੰ ਹੋਇਆ ਉਹਦੀ। ਮੁਸ਼ਕਲ ਹੋ ਗਿਆ ਹੁਣ, ਮੁੜ ਕੇ ਉਹ ਕਹਿਣ ਨੂੰ ਗੱਲੇ ਨਹੀਂ ਹੈਗੀ ਸੀ।
ਬੜੀ ਗਰੀਬ।
ਬੜਾ ਗਰੀਬ ਪਰਿਵਾਰ, ਇੱਕੋ ਇੱਕ ਕਮਾਊ ਪੁੱਤ ਸੀ। ਪਹਿਲਾਂ ਅੱਠ ਨੌ ਮਹੀਨੇ ਹੋ ਗਏ, ਉਦੋਂ ਪਿਤਾ ਦੀ ਡੈਥ ਹੋ ਗਈ ਹੈ ਪਿਤਾ ਦੀ, ਤੇ ਸਾਨੂੰ ਤਾਂ ਪਰਸੋਂ ਹੀ ਕਾਲ ਆਈ ਕਿ ਉਹਦਾ ਐਕਸੀਡੈਂਟ ਹੋ ਗਿਆ। ਕੱਲ੍ਹ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ। ਤੇ ਵਿਆਹ ਨੂੰ ਵੀ ਤਕਰੀਬਨ ਡੇਢ ਕੁ ਸਾਲ ਹੋਇਆ ਹਜੇ। ਆਹ ਕੋਠੀ ਵੀ ਨਵੀਂ ਪਾਈ ਉਹਨਾਂ। ਸਿਰਫ ਇਨਕਮ ਦਾ ਸਾਧਨ ਜਿਹੜਾ ਪਰਿਵਾਰ ਨਾਲ ਬੜੀ ਗਰੀਬੀ ਦੇਖੀ, ਸਿਰਫ ਇਸੇ ਮੁੰਡੇ ਪਰ ਹੁਣ ਜਿਹੜੀ ਆਸ ਸੀਗੀ। ਜਿਹੜਾ ਛੋਟਾ ਭਰਾ ਹੈ, ਉਹ ਵਿਚਾਰਾ ਪਾਠ ਕਰਦਾ, ਉਹ ਵੀ ਵਿਹਲੇ ਹੀ ਹੈ। ਤੇ ਇਸ ਘਰ ਦਾ ਜਿਹੜਾ ਬਿਲਕੁਲ ਜਿਹੜਾ ਇਨਕਮ ਦਾ ਸਾਧਨ ਕੋਈ ਨਹੀਂ ਸੀ ਇਸ ਮੁੰਡੇ ਤੇ ਵਿਚਾਰਾ। ਤੇ ਹਜੇ ਜਿਹੜੀ ਅ, ਕੁੜੀ ਵਿਆਹੀ, ਉਹ ਵੀ ਹੁਣੇ ਪੜ੍ਹਦੀ ਸੀ ਤੇ ਉਹਦੀ ਵੀ ਉਮਰ ਬੜੀ ਘੱਟ ਹੈ। ਮੈਨੂੰ ਆਸ ਹੈ ਵੀ ਵੀਹ ਬਾਈ ਸਾਲ ਦੀ ਕੁੜੀ ਦੀ ਉਮਰ ਹੈ ਹਜੇ, ਤੇ ਬੜਾ ਲੋਹੜਾ ਹੋਇਆ ਪਿੰਡ 'ਚ। ਤੇ ਇਹੋ ਜਿਹੇ ਪਰਿਵਾਰ ਨੂੰ ਮਹਾਰਾਜ ਨਾਲ ਸੱਟ ਲਾਈ ਤੇ ਇੰਨਾ ਜਿਹੜਾ ਦੁੱਖ ਝੱਲਿਆ ਨਹੀਂ ਜਾ ਸਕਦਾ। ਸਾਰਾ ਪਿੰਡ ਜਿਹੜਾ ਉਹ ਵਿਯੋਗ 'ਚ ਬੈਠਾ ਹੈ। ਸੋ ਅਸੀਂ ਤਾਂ ਪ੍ਰਮਾਤਮਾ ਨੂੰ ਇਹੀ ਅਰਜ਼ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਬਲ ਬਖਸ਼ੇ।